ਆਹ ਲਓ ਜੀ, ਇਹ ਹੈਗੀ ਆ ਗਿਫਟ। ਤੇ ਮੈਨੂੰ ਆਏ ਦੋ ਸੂਟ, ਮੈਂ ਲੈ ਕੇ ਆਈ ਹਾਂ ਦੋ ਸੂਟ। ਆਹ ਲਓ ਜੀ, ਇੱਕ ਤਾਂ ਇਹ ਵਾਲਾ ਸੂਟ ਤੇ ਇੱਕ ਇਹ ਵਾਲਾ। ਇਸ ਤਰ੍ਹਾਂ ਬਣਨਾ ਇਹ ਸੂਟ ਸਾਰਾ। ਆਹ ਲਓ ਜੀ, ਬਲੈਕ ਸਲਵਾਰ, ਦੁਪੱਟਾ। ਆਹ ਲਓ ਜੀ, ਵਧੀਆ। ਇਹ ਨਾਲ ਬਲੈਕ ਹੋ ਜੂਗੀ ਸਲਵਾਰ, ਇਹ ਹੋ ਜੂਗੀ ਕਮੀਜ਼। ਠੀਕ ਹੈ, ਸੋਹਣਾ ਹੈ। ਤੇ ਇਹ ਹੋ ਜੂ ਨਾਲ ਸਲਵਾਰ। ਇਹ ਚੀਜ਼ ਇਸ ਤਰ੍ਹਾਂ ਬਣਨਾ ਹੈ। ਮੈਨੂੰ ਪਿਆਰਾ ਲੱਗਿਆ, ਨਾਲ ਦੁਪੱਟਾ ਬਲੈਕ ਸੋਹਣਾ ਲੱਗਿਆ। ਇਹ ਕਲਰ ਹੈ ਇੱਕ ਆਲ ਓਵਰ ਸੂਟ, ਇਹ ਮੈਨੂੰ ਵਧੀਆ ਲੱਗਿਆ। ਮੈਂ ਸੋਚਦੀ ਇਹਦੇ ਨਾਲ ਨਾ ਇੱਕ ਚਿੱਟੀ ਸਲਵਾਰ ਸਮਾਉਂਗੀ ਤੇ ਇੱਕ ਮੈਂ ਛੋਟੀ ਜਿਹੀ ਆਪਣੀ ਦੋਹਤੀ ਨੂੰ ਸਮਾ ਦੂੰਗੀ, ਨਾਲ ਚੁੰਨੀ ਨਾਲ ਸੋਹਣਾ। ਮੈਨੂੰ ਬੜੀ ਖੁਸ਼ੀ ਹੋਈ, ਮੈਨੂੰ ਸੂਟ ਮਿਲੇ ਦੋ। ਮੈਨੂੰ ਕਹਿੰਦੇ ਤੂੰ ਵੀਡੀਓ ਬਣਾਉਂਦੀ ਆ, ਫੈਮਿਲੀ ਕਹਿੰਦੀ ਲੈ ਤੈਨੂੰ ਲੈ ਦਿੰਦੇ ਹਾਂ। ਇੱਕ ਮੇਰੇ ਬੇਟੇ ਨੇ ਲੈ ਕੇ ਦਿੱਤਾ ਮੈਨੂੰ ਇਹ ਵਾਲਾ ਸੂਟ, ਮੇਰੇ ਬੇਟੇ ਨੇ। ਇੱਕ ਮੇਰੇ ਘਰਦਿਆਂ ਨੇ ਲੈ ਕੇ ਦਿੱਤਾ, ਬੇਟੇ ਦੇ ਪਾਪਾ ਨੇ। ਦੋਨਾਂ ਨੇ ਅਲੱਗ-ਅਲੱਗ ਦਿੱਤੇ ਸੂਟ। ਕਹਿੰਦੇ ਸੋਹਣੇ ਸੋਹਣੇ ਸੂਟ ਪਾ ਕੇ ਵੀਡੀਓ ਬਣਾਇਆ ਕਰ, ਸੋਹਣੀਆਂ ਸੋਹਣੀਆਂ ਵੀਡੀਓ ਬਣਾਇਆ ਕਰ, ਸ਼ਾਰਟ ਵਧੀਆ ਬਣਾਇਆ ਕਰ। ਫੈਮਿਲੀ ਮੇਰੇ ਨਾਲ ਆ ਤੇ ਮੈਨੂੰ ਕੋਈ ਟੈਨਸ਼ਨ ਨਹੀਂ। ਸੋਹਣਾ ਲੱਗੂਗਾ ਮੈਨੂੰ, ਇਹ ਵਧੀਆ ਲੱਗੂਗਾ, ਮੈਂ ਵੀਡੀਓ ਬਣਾਉਂਗੀ ਪਾ ਕੇ। ਵੈਸੇ ਇਹ ਵੀ ਵਧੀਆ ਹੈ ਨਾ। ਇਹ ਮੇਰੀ ਸਿਸਟਰ ਦੀ ਪਸੰਦ ਆ। ਮੈਂ ਸਿਸਟਰ ਘਰ ਗਈ ਸੀ ਨਾ ਆਪਣੇ ਟੈਸਟ ਕਰਵਾਉਣ, ਤੇ ਇਹ ਮੇਰੀ ਸਿਸਟਰ ਦਾ ਪਸੰਦ ਆ। ਕਹਿੰਦੀ ਸੋਹਣਾ ਲੱਗਾ ਦੀਦੀ, ਕਹਿੰਦੀ ਆਹ ਸੂਟ, ਤੇ ਨਾਲ ਇਹਦੇ ਬਲੈਕ ਸਲਵਾਰ ਆ, ਹੈ ਨਾ। ਹਾਂ, ਮੈਂ ਕਹਿੰਦੀ ਦੀਦੀ ਆਹ ਲੈ ਲਓ ਸੂਟ। ਮੇਰੀ ਸਿਸਟਰ ਨੇ ਕਿਹਾ, ਛੋਟੀ ਆ ਮੇਰੇ ਤੋਂ, ਕਮ ਸੇ ਕਮ 8 ਸਾਲ ਹੋਏਗੀ ਛੋਟੀ ਮੇਰੀ ਸਿਸਟਰ। ਮੈਂ ਆਪਣੇ ਟੈਸਟ ਕਰਵਾਉਣ ਗਈ ਸੀ ਉੱਥੇ, ਤੇ ਫਿਰ ਮੈਂ ਦੋ ਸੂਟ ਲੈ ਆਈ ਹਾਂ ਉਹਨਾਂ ਦੇ ਕੋਲੋਂ। ਮੈਨੂੰ ਵਧੀਆ ਲੱਗੇ, ਬਹੁਤ ਜ਼ਿਆਦਾ ਵਧੀਆ, ਸੋਹਣਾ ਲੱਗਦਾ ਨਾ। ਮੈਨੂੰ ਬੜੀ ਖੁਸ਼ੀ ਹੋਈ। ਜ਼ਿਆਦਾ ਮਹਿੰਗੇ ਨਹੀਂ ਹੈਗੇ। ਮੈਂ ਜ਼ਿਆਦਾ ਮਹਿੰਗਾ ਕੱਪੜਾ ਪਾਉਂਦੀ ਵੀ ਹੈ ਨਹੀਂ। ਜ਼ਿਆਦਾ ਕੱਪੜਾ ਮਹਿੰਗਾ ਪਾਉਣ ਦਾ ਕੋਈ ਫਾਇਦਾ ਹੀ ਹੈ ਨਹੀਂ ਜੇ ਆਪਾਂ ਸੋਚੀਏ। ਪਤਾ ਕੀ ਗੱਲ ਹੈ, ਉਹ ਰਿਵਾਜ ਚੱਲ ਜਾਂਦਾ, ਫਿਰ ਜ਼ਿਆਦਾ ਆਪਾਂ ਪੈਸੇ ਬਰਬਾਦ ਹੋ ਜਾਂਦੇ ਆ। ਮੈਂ ਚਾਹੁੰਦੀ ਹਾਂ, ਮੈਂ ਆਪਣੀ ਮਤਲਬ ਕਿ ਫੈਮਿਲੀ ਦੇ ਪੈਸੇ ਬਚਾਉਂਦੀ ਹਾਂ। ਮੈਂ ਹਮੇਸ਼ਾ ਜੁੱਤੀ, ਕੱਪੜਾ, ਹਰ ਇੱਕ ਚੀਜ਼ ਸਸਤੀ ਪਾਉਂਦੀ ਹਾਂ, ਕਿਉਂਕਿ ਲੇਡੀਜ਼ ਹੁੰਦੀਆਂ ਹਮੇਸ਼ਾ ਘਰ ਬਾਰੇ ਸੋਚਦੀਆਂ ਹੈ ਨਾ। ਫੈਮਿਲੀ ਤਾਂ ਕਹਿੰਦੀ ਮਹਿੰਗੇ ਕੱਪੜੇ ਲੈ ਲਓ, ਮਹਿੰਗੇ ਨਹੀਂ, ਅਸੀਂ ਘਰ ਬਾਰੇ ਸੋਚਦੇ ਵੀ ਸਾਡਾ ਘਰ ਦੀ ਹੋਰ ਕੋਈ ਚੀਜ਼ ਬਣ ਜਾਵੇ, ਹੈ ਨਾ। ਤੇ ਜਨਾਨੀ ਜਿਹੜੀ ਹੁੰਦੀ ਆ ਹਮੇਸ਼ਾ ਘਰ ਦੀ, ਮਤਲਬ ਕਿ ਵੀ ਉਹ ਹਮੇਸ਼ਾ ਹੀ ਘਰ ਨੂੰ ਜੋੜਦੀ ਆ, ਤੋੜਦੀ ਨਹੀਂ ਹੈਗੀ, ਵੀ ਇੱਥੋਂ ਬਚਾਅ ਹੋ ਜਾਵੇ, ਇੱਥੋਂ ਬਚਾਅ। ਮੇਰੀ ਤਾਂ ਬਈ ਇਹੀ ਆਦਤ ਆ, ਮੈਂ ਤਾਂ ਬੇਫਜ਼ੂਲ ਖਰਚਾ ਨਹੀਂ ਕਰਦੀ ਆਪਣਾ, ਤੇ ਮਤਲਬ ਕਿ ਵੀ ਆਪਣੇ ਘਰਦਿਆਂ ਦੇ ਬਹੁਤ ਪੈਸੇ ਦਾ ਬਚਾਅ ਕਰਦੀ ਹਾਂ, ਕਿਉਂਕਿ ਪੈਸੇ ਦੀ ਵੈਲਿਊ ਅੱਜ ਕੱਲ੍ਹ, ਪੈਸੇ ਬਗੈਰ ਕੋਈ ਜ਼ਿੰਦਗੀ ਨਹੀਂ ਨਾ, ਕੋਈ ਪੁੱਛਦਾ ਨਹੀਂ। ਤੇ ਕਈ ਵਾਰ ਆਪਣਾ 100 ਰੁਪਏ ਬਗੈਰ ਕੰਮ ਖੜ੍ਹ ਜਾਂਦਾ, ਕਈ ਵਾਰ 10 ਰੁਪਈਆਂ ਬਗੈਰ ਵੀ ਖੜ੍ਹ ਜਾਂਦਾ, ਕਈ ਵਾਰ ਇਹੋ ਜਿਹੀ ਨੌਬਤ ਆ ਵੀ ਜਾਂਦੀ ਹੈ ਨਾ। ਵੈਸੇ ਤਾਂ ਪਰਮਾਤਮਾ ਇਹੋ ਜਿਹੀ ਆਵੇ ਨਾ ਕਿਸੇ ਪਰ। ਅਤੇ ਬਾਕੀ ਤੁਹਾਡਾ ਪਿਆਰ ਮੈਨੂੰ ਮਿਲੀ ਜਾਵੇ, ਮੈਨੂੰ ਬਹੁਤ ਖੁਸ਼ੀ ਹੁੰਦੀ ਆ ਅਤੇ ਇਸ ਤਰ੍ਹਾਂ ਹੀ ਤੁਹਾਡਾ ਪਿਆਰ ਮੈਨੂੰ ਬਣਿਆ ਰਹੇ, ਸੱਚੇ ਪਾਤਸ਼ਾਹ ਬਣਾਈ ਰੱਖੇ, ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਇੱਕ ਆਹ ਆਪਣੀ ਲੜਾਈ ਵੀ ਲੱਗੀ ਹੋਈ ਹੈ ਨਾ, ਫੌਜੀ ਵੀਰਾਂ ਵਾਸਤੇ ਮੈਂ ਅਰਦਾਸ ਕਰਦੀ ਹਾਂ, ਬੱਚਿਆਂ ਵਾਸਤੇ, ਅਤੇ ਪਰਮਾਤਮਾ ਤੰਦਰੁਸਤੀ ਰੱਖੇ, ਸ਼ਾਂਤੀ ਹੋ ਜਾਵੇ ਆਪਣੇ ਦੇਸ਼ ਵਿੱਚ, ਹੈ ਨਾ। ਅਤੇ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਬੱਚਿਆਂ ਨੂੰ। ਅਤੇ ਕਿਸ ਤਰ੍ਹਾਂ ਦੇਖੋ ਉਹ ਵੀ ਮਤਲਬ ਕਿ ਸਾਹਮਣੇ ਮੌਤ ਆ, ਮੌਤ ਤੋਂ ਬਿਲਕੁਲ ਨਹੀਂ ਡਰਦੇ, ਹੈ ਨਾ। ਆਪਾਂ ਡਰਦੇ ਹਜੇ ਅੰਦਰਾਂ 'ਚ ਵੜ ਜਾਂਦੇ ਹਾਂ, ਉਹ ਬੱਚੇ ਨੇ ਇੱਕ ਦੇਖ ਲਓ ਕਿਸ ਤਰ੍ਹਾਂ, ਹੈ ਨਾ, ਮਤਲਬ ਕਿ ਵੀ ਸਾਹਮਣੇ ਖੜ੍ਹੇ ਨੇ ਕਿ ਆਪਣੇ ਦੇਸ਼ ਦੀ ਖਾਤਰ, ਆਪਣੀਆਂ ਮਾਵਾਂ ਭੈਣਾਂ ਦੀ ਖਾਤਰ ਆਪਣਾ ਦੇਸ਼ ਨੂੰ ਬਚਾ ਰਹੇ ਨੇ, ਹੈ ਨਾ। ਅਤੇ ਜੈ ਹਿੰਦ ਆ ਉਹਨਾਂ ਨੂੰ। ਅਤੇ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਉਸ ਬੱਚਿਆਂ ਨੂੰ, ਵਿਚਾਰਿਆਂ ਨੂੰ, ਫੌਜੀਆਂ ਵੀਰਾਂ ਨੂੰ, ਬੱਚਿਆਂ ਨੂੰ, ਅਤੇ ਤੰਦਰੁਸਤੀ ਰੱਖੇ ਪਰਮਾਤਮਾ, ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਅਤੇ ਸ਼ਾਂਤੀ ਅਮਨ ਹੋ ਜਾਵੇ ਆਪਣੇ ਦੇਸ਼ ਵਿੱਚ। ਬਸ ਮੈਂ ਇਹੀ ਚਾਹੁੰਦੀ ਹਾਂ ਵੀ ਸ਼ਾਂਤੀ ਬਣੀ ਰਹੇ, ਪਰਮਾਤਮਾ ਸ਼ਾਂਤੀ ਬਣਾਈ ਰੱਖ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਗਲਤੀ ਹੋ ਗਈ, ਮਾਫ ਕਰ ਦਿਓ। ਮੇਰੀ ਵੀਡੀਓ ਜ਼ਰੂਰ ਦੇਖਿਆ ਕਰੋ, ਲਾਈਕ ਤੇ ਸਬਸਕ੍ਰਾਈਬ ਕਰਿਆ ਕਰੋ। ਮੈਨੂੰ ਤਾਂ ਵੀਡੀਓ ਇਸ ਤਰ੍ਹਾਂ ਦੀਆਂ ਆਉਂਦੀਆਂ, ਮਾੜੀਆਂ ਮੋਟੀਆਂ ਮੈਂ ਬਣਾ ਦਿੰਦੀ ਹਾਂ, ਬਸ ਪਾ ਦਿੰਦੀ ਹਾਂ। ਮੈਨੂੰ ਇੰਨੀ ਨੌਲੇਜ ਹੈ ਨਹੀਂ ਗੀ ਅਤੇ ਤੁਹਾਨੂੰ ਪਤਾ ਹੀ ਆ, ਮੈਂ ਇਕੱਲੀ ਹਾਂ ਅਤੇ ਇਕੱਲੀ ਜਿਸ ਤਰ੍ਹਾਂ ਮੈਨੂੰ ਆਉਂਦਾ ਮੈਂ ਉਸ ਤਰ੍ਹਾਂ ਹੀ ਕਰ ਦਿੰਦੀ। ਅਤੇ ਮੈਨੂੰ ਸੂਟ ਬੜੇ ਪਿਆਰੇ ਲੱਗੇ ਕਿ ਮੈਨੂੰ ਸੂਟ ਮਿਲੇ ਦੋ। ਅਤੇ ਹੋਰ।